ਕੇਂਦਰ ਸਰਕਾਰ ਆਂਗਣਵਾੜੀ ਕੇਂਦਰਾਂ ਨੂੰ ਮਜ਼ਬੂਤ ਕਰਨ ਅਤੇ ਵਰਕਰ ਹੈਲਪਰ ਨੂੰ ਵਿਧਾਨਿਕ ਲਾਭ ਦੇਣ ਲਈ ਬਜਟ ਵਿੱਚ ਕਰੇ ਵਾਧਾ। ਇਹਨਾਂ ਮੰਗਾਂ ਨੂੰ ਲੈ ਕੇ ਆਂਗਣਵਾੜੀ ਵਰਕਰਾਂ ਵੱਲੋਂ ਰੋਪੜ ਦੇ ਰਣਜੀਤ ਸਿੰਘ ਬਾਗ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ। ਅੱਜ All India Federation of Anganwadi Workers Helpers ਦੇ ਸੱਦੇ ਤੇ ਦੇਸ਼ ਭਰ ਦੇ ਜ਼ਿਲ੍ਹਾ ਹੈੱਡਕੁਆਰਟਰ ਤੋਂ ਲੱਖਾਂ ਦੀ ਗਿਣਤੀ ਵਿੱਚ ਆਪਣੀ ਮੰਗ ਸਬੰਧੀ ਇਕੱਠੇ ਹੋ ਕੇ ਆਕਾਸ਼ ਗੰਜਾਓ ਨਾਅਰਿਆਂ ਨਾਲ ਪ੍ਰਦਰਸ਼ਨ ਕਰਦੇ ਹੋਏ ਕੇਂਦਰ ਦੇ ਵਿੱਤ ਮੰਤਰੀ ਸੀਤਾ ਰਮਨ ਅਤੇ ਇਸਤਰੀ ਤੇ ਬਾਲ ਵਿਕਾਸ ਮੰਤਰੀ ਸ੍ਰੀਮਤੀ ਅੰਨਪੂਰਨਾ ਨੂੰ ਦੇਸ਼ ਭਰ ਤੋਂ ਮੰਗ ਪੱਤਰ ਭੇਜੇ ਗਏ। ਆਲ ਇੰਡੀਆ ਫੈਡਰੇਸ਼ਨ ਦੇ ਫੈਸਲੇ ਅਨੁਸਾਰ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਇਸ ਸੱਦੇ ਨੂੰ ਜ਼ਿਲ੍ਹਾ ਦੇ ਪ੍ਰਧਾਨ ਦੀ ਅਗਵਾਈ ਵਿੱਚ ਪੂਰੇ ਜੋਸ਼ੋ ਖਰੋਸ਼ ਨਾਲ ਮੰਗਾਂ ਦੇ ਨਾਅਰੇ ਲਾਉਂਦੇ ਹੋਏ ਕੇਂਦਰ ਸਰਕਾਰ ਤੋਂ ਮੰਗ ਕੀਤੀ ਗਈ ਕਿ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਅਨੁਸਾਰ ਆਂਗਣਵਾੜੀ ਵਰਕਰ ਹੈਲਪਰ ਨੂੰ ਸੰਵਿਧਾਨਿਕ ਲਾਭ ਦਿੱਤੇ ਜਾਣ ਤੇ ਘੱਟੋ-ਘੱਟ ਉਜਰਤ ਛੱਬੀ ਹਜ਼ਾਰ ਕੀਤੀ ਜਾਵੇ। ਇਸ ਤੋਂ ਇਲਾਵਾ ਪ੍ਰੀ ਪ੍ਰਾਇਮਰੀ ਐਜੂਕੇਸ਼ਨ ਆਂਗਣਵਾੜੀ ਕੇਂਦਰਾਂ ਵਿੱਚ ਦੇਣੀ ਯਕੀਨੀ ਬਣਾਈ ਜਾਵੇ। ਇਸ ਨੂੰ ਆਂਗਣਵਾੜੀਆਂ ਤੋਂ ਖੋਹ ਕੇ ਉਣੰਜਾ ਸਾਲਾਂ ਤੋਂ ਕੰਮ ਕਰਦੀ ਆ ਰਹੀ ਸਕੀਮ ਨੂੰ ਖੋਰਾ ਨਾ ਲਾਇਆ ਜਾਵੇ। ਡਿਜੀਟਲਾਈਜੇਸ਼ਨ ਦੇ ਨਾਮ ਤੇ ਆਂਗਣਵਾੜੀ ਵਰਕਰਾਂ ਨੂੰ ਪਰੇਸ਼ਾਨ ਕਰਨਾ ਬੰਦ ਕੀਤਾ ਜਾਵੇ ਅਤੇ ਡਿਜੀਟਲ ਕਰਨ ਦੇ ਲਈ ਸਾਧਨਾਂ ਦਾ ਪ੍ਰਬੰਧ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਜੇਕਰ ਨੈਸ਼ਨਲ ਸਰਵੇ ਦੀਆਂ ਰਿਪੋਰਟਾਂ ਵੇਖੀਆਂ ਜਾਣ ਤਾਂ ਅੱਜ ਦੇਸ਼ ਵਿੱਚ ਕੁਪੋਸ਼ਣ ਵਰਗੀ ਲਾ ਇਲਾਜ ਬਿਮਾਰੀ ਪਸਰ ਰਹੀ ਹੈ, ਪਰ ਸਰਕਾਰ ਇਸ ਨੂੰ ਖਤਮ ਕਰਨ ਲਈ ਸਿਰਫ ਗੱਲੀਂ ਬਾਤੀਂ ਸਾਰ ਰਹੀ ਹੈ। ਜੇਕਰ ਸੱਚਮੁੱਚ ਸਰਕਾਰ ਆਈਸੀਡੀਐਸ ਨੂੰ ਵੀ ਚਲਾਉਣਾ ਚਾਹੁੰਦੀ ਹੈ ਤਾਂ ਆਈਸੀਡੀਐਸ ਦਾ ਬਣਦਾ ਬਜਟ ਤੁਰੰਤ ਜਾਰੀ ਕੀਤਾ ਜਾਵੇ ਅਤੇ ਸੁਪਰੀਮ ਕੋਰਟ ਦੇ ਹੁਕਮਾਂ ਅਨੁਸਾਰ ਵਰਕਰ ਹੈਲਪਰ ਨੂੰ ਘੱਟੋ-ਘੱਟ ਉਜਰਤ ਅਤੇ ਗ੍ਰੈਚੁਇਟੀ ਵਿੱਚ ਸ਼ਾਮਿਲ ਕੀਤਾ ਜਾਵੇ। ਜੇਕਰ ਸਰਕਾਰ ਨੇ ਇਹ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਨੂੰ ਹੋਰ ਤਿੱਖਾ ਕਰਨਾ ਪਵੇਗਾ।
ਨਾ ਮੰਨਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦੀ ਸ- ਮੰਗਾਂ ਨਾ ਮੰਨਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਂਗਨਵਾੜੀ ਮੁਲਾਜ਼ਮ ਯੂਨੀਅਨ ਸੀਟੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਂਗਨਵਾੜੀ ਮੁਲਾਜ਼ਮ ਯੂਨੀਅਨ ਸੀਟੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਔਰਤ ਭੈਣਾਂ ਦਾ ਏਕਾ ਜਿੰਦਾਬਾਦ।
ਮੈਂ ਜ਼ਿਲ੍ਹਾ ਪ੍ਰਧਾਨ ਅੰਜੂ ਬਾਲਾ। ਅੱਜ ਸਾਡੀਆਂ ਆਂਗਣਵਾੜੀ ਵਰਕਰਾਂ ਵੱਖ-ਵੱਖ ਥਾਵਾਂ ਤੋਂ ਆਈਆਂ, ਇਕੱਠੀਆਂ ਹੋਈਆਂ। ਇਹਨਾਂ ਵਿੱਚ ਰੋਸ਼ ਹੈ। ਇਹਨਾਂ ਵਿੱਚ ਰੋਸ਼ ਇਹ ਗੱਲ ਹੈ ਵੀ ਸਾਨੂੰ ਇੱਕ ਮੋਬਾਈਲ, ਸਾਡੇ ਆਪਣੇ ਪਰਸਨਲ ਮੋਬਾਈਲ ਹੈ, ਸਾਨੂੰ ਮਜਬੂਰ ਕੀਤਾ ਜਾ ਰਿਹਾ ਵੀ ਇਹਦੇ ਪਰ ਸਰਵੇ ਕੀਤਾ ਜਾਵੇ। ਕਿਆ ਇੱਕ ਪਿੰਡ ਦਾ ਸਾਰੇ ਦਾ ਸਰਵੇ ਇੱਕ ਸਾਡੇ ਪਰਸਨਲ ਮੋਬਾਈਲ ਤੇ ਹੋ ਜਾਊਗਾ ਜੀ? ਕਿ ਜਿਹੜੇ ਸਰਕਾਰੀ ਮੁਲਾਜ਼ਮ ਹੈ, ਉਹ ਜਿਹੜਾ ਡਾਟਾ ਇਕੱਠਾ ਕਰਦੇ ਆ, ਇੱਕ ਜ਼ਿਲ੍ਹੇ ਲੈਵਲ ਤੇ ਡਾਟਾ ਇਕੱਠਾ ਕਰਦੇ ਆ, ਕਿਆ ਉਹ ਇੱਕ ਮੋਬਾਈਲ 'ਚ ਕਰ ਸਕਦੇ ਆ ਜੀ? ਤਾਂ ਇਸ ਕਰਕੇ ਸਾਡੇ ਨਾਲ ਧੱਕਾ ਹੋ ਰਿਹਾ ਹੈ ਵੀ ਅਸੀਂ ਕਹਿੰਦੇ ਆ ਵੀ ਸਾਨੂੰ ਟੈਬ ਦੇ ਜਾਣ ਤਾਂ ਹੀ ਅਸੀਂ ਇਹ ਕੰਮ ਸ਼ੁਰੂ ਕਰਾਂਗੇ। ਤੇ ਅਸੀਂ ਇਹਦੇ ਜਿਹੜੇ ਪ੍ਰਸ਼ਾਸਨਿਕ ਅਦਾਰੇ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਬਾਰ-ਬਾਰ ਕਹਿ ਕਹਿ ਕੇ ਸਾਡੀ ਵਰਕਰਾਂ ਨੂੰ ਮਜਬੂਰ ਨਾ ਕਰਿਆ ਜਾਵੇ, ਕਿਉਂਕਿ ਅੱਜ ਕੱਲ੍ਹ ਤਾਂ ਫੋਟੋਆਂ, ਸਾਡੀ ਆਪਣੀ ਪਰਸਨਲ ਫੋਟੋ ਵੀ ਅਸੀਂ ਡਾਊਨਲੋਡ ਕਰ ਲੈਂਦੇ ਹਾਂ, ਉਹ ਵੀ ਫੋਨ ਫੁੱਲ ਦਿਖਾਉਣ ਲੱਗ ਜਾਂਦਾ ਹੈ, ਕਿਉਂਕਿ ਸਾਡੇ ਕੋਲ ਇੰਨੇ ਮਹਿੰਗੇ ਫੋਨ।
ਸਾਡੇ ਪਿੰਡ ਦਾ ਜਿਹੜਾ ਸਰਵੇ ਹੈ ਬੱਚਿਆਂ ਦਾ, ਬੜਿਆਂ ਦਾ, ਬਜ਼ੁਰਗਾਂ ਦਾ, ਉਹ ਸਾਰਾ ਹੀ ਸਰਵੇ ਹੁੰਦਾ ਹੈ, ਕਿਹਦੀ ਮੈਰਿਜ ਹੋ ਗਈ, ਕਿਹਦੀ ਡੈਥ ਹੋ ਗਈ। ਉਹ ਕਹਿੰਦੇ ਵੀ ਸਾਡੇ ਆਪਣੇ ਸਾਡੇ ਜਿਹੜੇ ਪਰਸਨਲ ਫੋਨ ਹੈ ਵੀ ਉਹਨਾਂ ਵਿੱਚ ਕਰਿਆ ਜਾਵੇ, ਜ- ਜਦ ਕਿ ਸਾਡੇ ਫੋਨਾਂ 'ਚ ਇੰਨੀ ਸਪੇਸ ਹੈ ਨਹੀਂ। ਕਿਆ ਅ, ਜੇ ਉਹ ਡਿਲੀਟ ਸਾਡੇ ਤੋਂ ਹੋ ਜਾਂਦਾ ਹੈ, ਫਿਰ ਅਸੀਂ ਕਿ- ਕਿੱਥੋਂ ਤੋਂ ਉਹਨਾਂ ਨੂੰ ਡਾਟਾ ਦਿਖਾਉਂਗੇ? ਸਾਡੇ ਫੋਨ ਖਰਾਬ ਹੋ ਸਕਦੇ ਹੈ। ਇਸ ਕਰਕੇ ਅਸੀਂ ਇਹਨਾਂ ਨੂੰ ਕਹਿੰਦੇ ਵੀ ਸਾਨੂੰ ਲੈਪਟਾਪ ਦੀ ਮੰਗ ਕਰੀ ਹੈ ਵੀ ਉਹ ਸਾਨੂੰ ਦੇ ਜਾਣ ਤੇ ਅਸੀਂ ਸਾਰਾ ਕੰਮ ਕਰਨ ਨੂੰ ਤਿਆਰ ਹੈ। ਤੇ ਇੱਕ ਸਾਡੀ ਜਿਹੜੀ ਸੈਲਰੀ ਹੈ, ਕਦੇ ਪੰਜਾਬ ਸਰਕਾਰ ਪਾ ਦਿੰਦੀ ਹੈ, ਕਦੇ ਕੇਂਦਰ ਸਰਕਾਰ ਪਾ ਦਿੰਦੀ ਹੈ। ਸਾਨੂੰ ਟੁੱਟਕਲ ਫੁੱਟਕਲ ਸੈਲਰੀ ਆਉਂਦੀ ਹੈ, ਜਿਹੜੀ ਨਾ ਹੀ ਕਿਸੇ ਅਰਥ ਲੱਗਦੀ ਹੈ। ਜਿਹੜੀ ਫੀਡ ਹੈ ਜਿਹੜੀ ਫੀਡ ਹੈ ਉਹ ਬੱਚਿਆਂ ਤੱਕ ਜਾਂਦੀ ਹੈ, ਉਹ ਫੀਡ ਇੰਨੀ ਘਟੀਆ ਹੈ। ਇਹਦੇ ਵਿੱਚ ਇਹ ਹੁੰਦਾ ਵੀ ਬੱਚ- ਖਿਚੜੀ ਨੂੰ ਪੰਜ ਮਿੰਟ ਬਣੀ ਨੂੰ ਨਹੀਂ ਹੁੰਦੇ ਜਦੋਂ ਕੌੜੀ ਹੋ ਜਾਂਦੀ ਹੈ, ਤੇ ਉਹ ਸਾਨੂੰ ਮਜਬੂਰ ਕਰਿਆ ਜਾਂਦਾ ਵੀ ਉਹ ਖਿਚੜੀ ਉਹਨਾਂ ਤੱਕ ਵੰਡੀ ਜਾਵੇ। ਤੇ ਅਸੀਂ ਅਸੀਂ ਆਪਣੇ ਪਿੰਡ ਦੇ ਲੋਕਾਂ ਨਾਲ ਇਸ ਤਰ੍ਹਾਂ ਦਾ ਕੰਮ ਨਹੀਂ ਹੋਣ ਦੇਣਾ। ਸਾਡੀ ਜਿਹੜੀ ਫੀਡ ਹੈ, ਅਸੀਂ ਉਹ ਵੀ ਚੇਂਜ ਕਰਨ ਦੀ ਮੰਗ ਕਰਦੇ ਹਾਂ, ਅਸੀਂ ਲੈਪਟਾਪ ਦੀ ਮੰਗ ਕਰਦੇ ਹਾਂ। ਜਿਹੜੀ ਸਾਡੀ ਸੈਲਰੀ ਹੈ ਟਾਈਮ ਟੂ ਟਾਈਮ ਆਉਣੀ ਚਾਹੀਦੀ ਹੈ। ਜਿਹੜੀ ਛੱਬੀ ਹਜ਼ਾਰ ਉਜਰਤ ਹੈ, ਉਹ ਸਾਨੂੰ ਮਿਲਣੀ ਚਾਹੀਦੀ ਹੈ, ਜੋ ਕਿ ਸੁਪਰੀਮ ਕੋਰਟ ਦਾ ਇੱਕ ਫੈਸਲਾ ਹੈ, ਉਹਦੇ ਪਰ ਇਹ ਸਰਕਾਰਾਂ ਮੰਨਣ।
ਮੇਰਾ ਨਾਮ ਗੁਰਦੀਪ ਕੌਰ, ਪੰਜਾਬ ਦੇ ਜੁਆਇੰਟ ਸਕੱਤਰ ਸੀਟੂ, ਆਂਗਨਵਾੜੀ ਮੁਲਾਜ਼ਮ ਯੂਨੀਅਨ। ਜਿਹੜਾ ਅੱਜ ਸਾਡਾ ਅਮ, ਅੱਜ ਦਾ ਰੋਸ ਧਰਨਾ ਹੈ, ਇਹ ਸਾਡਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਪ੍ਰਤੀ ਹੈ, ਕਿਉਂਕਿ ਸਾਡੀ ਜਿਹੜੀ ਇਹ ਜਥੇਬੰਦੀ ਆਲ ਇੰਡੀਆ ਵਿੱਚ, ਹਿੰਦੁਸਤਾਨ ਵਿੱਚ ਹੈਗੀ ਹੈ। ਹਿੰਦੁਸਤਾਨ ਦੇ ਛ- ਅ, ਵਿੱਚ ਛੱਬੀ ਲੱਖ ਤੋਂ ਆਂਗਨ ਅ, ਛੱਬੀ ਲੱਖ ਤੋਂ ਵੱਧ ਆਂਗਨਵਾੜੀ ਵਰਕਰ ਹੈਲਪਰ ਕੰਮ ਕਰਦੇ ਹੈ ਔਰ ਜਿਹੜੀ ਅ, ਕੇਂਦਰ ਦੀ ਸਰਕਾਰ ਹੈ, ਉਹਨੇ ਪਿਛਲੇ ਦਸ ਸਾਲ ਤੋਂ ਸਾਡਾ ਇੱਕ ਵੀ ਪੈਸਾ ਨਹੀਂ ਵਧਾਇਆ। ਸਗੋਂ ਜਿਹੜਾ ਕੇਂਦਰ ਦਾ ਬਜਟ ਹੈ, ਉਹ ਇੰਨਾ ਲੇਟ ਆ ਰਿਹਾ ਹੈ ਕਿ ਆਂਗਨਵਾੜੀ ਵਰਕਰਾਂ ਨੂੰ ਜਿਹੜਾ ਮਾਨ ਭੱਤਾ ਹੈ, ਉਹ ਦੋ ਤਿੰਨ ਕਿਸ਼ਤਾਂ ਵਿੱਚ ਮਿਲਦਾ। ਕਦੇ ਉਹਨਾਂ ਨੂੰ ਪੰਜਾਬ ਸਰਕਾਰ ਦੇ ਦਿੰਦੀ ਹੈ, ਕਦੇ ਉਹਨਾਂ ਨੂੰ ਕੇਂਦਰ ਵਾਲਾ ਮਿਲਦਾ ਹੈ। ਤੇ ਇਸ ਕਰਕੇ ਸਾਡਾ ਜਿਹੜਾ ਇਹ ਮ, ਫੈਸਲਾ ਸੀਗਾ ਕਿ ਅਸੀਂ ਦਸ ਜੁਲਾਈ ਨੂੰ ਆਪਣਾ ਮੰਗ ਦਿਵਸ ਮਨਾਉਂਦੇ ਹੋਏ ਸਾਰੇ ਆਲ ਇੰਡੀਆ ਵਿੱਚ ਮੰਗ ਪੱਤਰ ਭੇਜਾਂਗੇ, ਪਰ ਅ, ਅੱਜ ਗਿਆਰਾਂ ਤਰੀਕ ਨੂੰ ਅਸੀਂ ਰੋਪੜ ਦਾ ਕਰ ਰਹੇ ਹਾਂ, ਕਿਉਂਕਿ ਰੋਪੜ ਦਾ ਕੱਲ ਰਹਿ ਗਿਆ ਸੀਗਾ। ਤੇ ਅੱਜ ਜਿਹੜਾ ਮੰਗ ਪੱਤਰ ਅਸੀਂ ਆਪਣੇ ਮੰਤਰੀ ਅੰਨਪੂਰਨਾ ਜੀ ਨੂੰ ਤੇ ਪ੍ਰਧਾਨ ਮੰਤਰੀ ਜੀ ਨੂੰ ਤੇ ਇੱਥੇ ਦੇ ਸੀਐਮ ਸਾਹਿਬ ਨੂੰ ਅ, ਭੇਜਾਂਗੇ ਕਿ ਆਂਗਨਵਾੜੀ ਵਰਕਰਾਂ ਦੇ ਜਿਹੜੇ ਤਿੰਨ ਤੋਂ ਛੇ ਸਾਲ ਦੇ ਬੱਚੇ ਹੈ, ਪਹਿਲਾਂ ਤਾਂ ਉਹ ਸਾਡੇ ਆਂਗਨਵਾੜੀ ਸੈਂਟਰਾਂ ਵਿੱਚ ਭੇਜੋ, ਸਾਡੇ ਆਂਗਨਵਾੜੀ ਸੈਂਟਰ ਦੀ ਰੌਣਕ। ਤੇ ਜਿਹੜਾ ਫੀਡ ਹੈ, ਇੰਨੀ ਗੰਦੀ ਫੀਡ ਪੰਜਾਬ ਦੀ ਸਰਕਾਰ ਦੇ ਰਹੀ ਹੈ, ਜਿਹਨੂੰ ਲਾਭਪਾਤਰੀ ਐਕਸੈਪਟ ਨਹੀਂ ਕਰ ਰਹੇ ਔਰ ਬਾਰ-ਬਾਰ ਸਾਨੂੰ ਪ੍ਰੈਸ ਦਾ, ਮੀਡੀਆ ਦਾ ਸਹਾਰਾ ਲੈਣਾ ਪੈ ਰਿਹਾ, ਪਰ ਉਹਨਾਂ ਦੇ ਕੰਨਾਂ ਤੱਕ ਜੂੰ ਨਹੀਂ ਸਰਕ ਰਹੀ, ਕਿਉਂਕਿ ਜਿਹੜਾ ਇਹ ਫੀਡ ਦਾ ਟੈਂਡਰ ਦਿਆ ਸੀ ਵੇਰਕਾ ਨੂੰ ਤੇ ਹੁਣ ਇਹ ਮਾਰਕਫੈਡ ਤੋਂ ਫੀਡ ਭੇਜ ਰਹੀ ਹੈ। ਇੰਨੀ ਗੰਦੀ ਫੀਡ ਹੈ, ਜਿਹੜੀ ਅ, ਸਾਨੂੰ ਖਿਚੜੀ ਭੇਜਦੇ ਆ, ਇੰਨੀ ਕੌੜੀ ਹੈ। ਉਹ ਜਿਹੜਾ ਦਲੀਆ, ਉਹਦੇ ਵਿੱਚ ਅ, ਨਾਲ ਹੀ ਮਿੱਠਾ ਰਲਾਇਆ ਹੋਇਆ, ਜਦੋਂ ਅਸੀਂ ਭੁੰਨਦੇ ਆ ਤਾਂ ਉਹ ਚੀਨੀ ਜਲ ਜਾਂਦੀ ਹੈ। ਨਾ ਘੀ ਹੈ ਔਰ ਨਾ ਦੁੱਧ ਹੈ। ਲਾਭਪਾਤਰੀ ਔਰ ਮੁਰਮੁਰਾ ਜਿਹੜਾ ਇੰਨਾ ਖਰਾਬ ਹੈ, ਉਹਨੂੰ ਬੱਚੇ ਔਰ ਲਾਭਪਾਤਰੀ ਖਾਣ ਤੋਂ ਬਿਲਕੁਲ ਗੁਰੇਜ਼ ਕਰਦੇ ਆ, ਉਹ ਖਾਂਦੇ ਨਹੀਂ ਹੈ। ਤੇ ਸਾਨੂੰ ਇਹ ਬਾਰ-ਬਾਰ ਮੁਸ਼ਕਲ ਆ ਰਹੀ ਹੈ, ਅਸੀਂ ਵਾਪਸ ਵੀ ਕਰਦੇ ਹਾਂ, ਦੁਬਾਰਾ ਸਾਨੂੰ ਉਹੀ ਫੀਡ ਦੁਬਾਰਾ ਭੇਜੀ ਜਾਂਦੀ ਹੈ। ਜਿਹੜੀ ਪੰਜੀਰੀ ਭੇਜਦੇ ਸੀ ਵੇਰਕਾ ਤੋਂ, ਬਹੁਤ ਵਧੀਆ ਸੀ। ਜਿਹੜੀ ਹੁਣ ਪੰਜੀਰੀ ਆ ਰਹੀ, ਉਹ ਵੀ ਪੰਜੀਰੀ ਕੱਚੀ ਹੈ। ਸੋ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਲਾਭਪਾਤਰੀ ਹੈ, ਜਿਹੜੇ ਤੁਸੀਂ ਕਹਿੰਦੇ ਆ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ, ਜੇ ਪੰਜਾਬ ਦੀ ਜਵਾਨੀ ਨੂੰ ਇਹ ਛੋਟੀ ਉਮਰ ਵਿੱਚ ਜੇ ਵਧੀਆ ਖੁਰਾਕ ਨਾ ਮਿਲੀ, ਵਧੀਆ ਉਹਦੇ ਵਿੱਚ ਪੋਸ਼ਣ ਤੱਤ ਨਾ ਹੋਏ, ਤਾਂ ਬੱਚੇ ਦੀ ਗਰੋਥ ਬਿਲਕੁਲ ਹੋਣੀ ਰੁਕੇਗੀ। ਤੇ ਇਹਦੇ ਨਾਲ ਨਾਲ ਸਾਨੂੰ ਕੇਂਦਰ ਤੇ ਵੀ ਇਹੀ ਰੋਸ ਹੈ ਕਿ ਉਹ ਜਿਹੜੀ ਆਏ ਵਾਰੀ ਆਪਣੇ ਬਜਟ ਵਿੱਚ ਆਪਣਾ ਇਹ ਕਟੌਤੀ ਕਰ ਦਿੰਦੀ ਹੈ ਬਜਟ ਦੀ, ਤੇ ਉਹ ਬਜਟ ਸਾਨੂੰ ਪੂਰਾ ਦਿੱਤਾ ਜਾਵੇ। ਤੇ ਇਸ ਹੁਣ ਜਿਹੜੀ ਪਾਰਲੀਮੈਂਟ ਦਾ ਸੈਸ਼ਨ ਹੋਣਾ ਹੈ, ਉਹਦੇ ਵਿੱਚ ਸਾਡੀ ਆਂਗਣਵਾੜੀ ਸੈਂਟਰਾਂ ਦੇ ਢਾਂਚੇ, ਬੱਚੇ ਤੇ ਆਂਗਣਵਾੜੀ ਸੈਂਟਰਾਂ ਦਾ ਜਿਹੜਾ ਮਾਨ ਭੱਤਾ, ਉਹਦੇ ਬਾਰੇ ਸੋਚਿਆ ਜਾਵੇ। ਜਿਹੜੀ ਗ੍ਰੈਜੂਏਟੀ ਤਿੰਨ ਸਟੇਟਾਂ ਵਿੱਚ ਲਾਗੂ ਹੋਈ ਹੈ, ਕੇਰਲਾ, ਗੁਜਰਾਤ ਤੇ ਪਾਂਡੋਚੇਰੀ ਵਿੱਚ, ਅਸੀਂ ਗ੍ਰੈਜੂਏਟੀ ਦੀ ਵੀ ਮੰਗ ਕਰ ਰਹੇ ਹਾਂ, ਕਿਉਂਕਿ ਆਂਗਣਵਾੜੀ ਵਰਕਰ ਜਦੋਂ ਆਪਣੇ ਘਰ ਨੂੰ ਰਿਟਾਇਰ ਹੋ ਕੇ ਜਾਂਦੀ ਹੈ, ਅਸੀਂ ਲੜ ਕੇ ਇੱਕ ਲੱਖ ਰੁਪਈਆ ਲਿਆ, ਇੱਕ ਲੱਖ ਇੰਨਾ ਜ਼ਿਆਦਾ ਨਹੀਂ ਹੈ। ਅਸੀਂ ਕਹਿੰਦੇ ਹਾਂ ਕਿ ਘੱਟੋ ਘੱਟ ਪੰਜ ਲੱਖ ਰੁਪਈਆ ਗ੍ਰੈਜੂਏਟੀ ਔਰ ਘੱਟੋ ਘੱਟ ਛੱਬੀ ਹਜ਼ਾਰ ਰੁਪਈਆ ਆਂਗਣਵਾੜੀ ਵਰਕਰ ਤੇ ਪੰਦਰਾਂ ਹਜ਼ਾਰ ਰੁਪਈਆ ਆਂਗਣਵਾੜੀ ਹੈਲਪਰ ਨੂੰ ਦਿੱਤਾ ਜਾਵੇ, ਤਾਂ ਕਿ ਉਹਨਾਂ ਦਾ ਗੁਜ਼ਾਰਾ ਸੌਖਾ ਹੋਵੇ।